ਸਰ ਆਪਣਾ ਨਾਮ ਕੀ ਨਾਮ ਆਪਣਾ ਸਰ ਮੇਰਾ ਨਾਮ ਵਿੱਕੀ ਗੱਲੋਤ ਹੈ ਕੀ ਮਾਮਲਾ ਹੋਇਆ ਔਰ ਇਹ ਜੜਤੂ ਜੀ ਕੱਢੇ ਹੋਏ ਹੋਰੇ ਅਸੀਂ ਇਥੋਂ ਕੋਈ ਸਾਮਾਨ ਪਰਚੇਸ ਕੀਤਾ ਸੀਗਾ ਸੰਡੇ ਨੂੰ ਜਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ ਤੋਂ ਨੰਬਰ 20 ਦੇ ਬੈਕ ਸਾਈਡ ਤੇ ਕੁਝ ਚਾਕਲੇਟ ਦਾ ਪੈਕ ਆਂਦਾ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਲ ਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਘਰ ਜਾਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਆਇਆ ਉਹ ਖੋਲ ਕੇ ਦੇਖੀ ਕਿਆ ਉਹਦੇ 'ਚ ਉਹਦੇ ਜਿਹੜੇ ਚੌਕਲੇ ਵਗੈਰਾ ਉਹਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ ਦਸਤ ਵਗੈਰਾ ਲੱਗੇ ਸੀਗੇ ਤੇ ਉਹ ਹਸਪੀਟਲ 'ਚ ਨਾਲ ਹੀ ਕਿਸੇ ਮੈਡੀਕਲ ਦੇ ਅੱਗੇ ਉਹ ਕਹਿੰਦਾ ਕੋਈ ਨਹੀਂ ਨੋਰਮਲ ਜਿਹਾ ਹੋ ਜਾਊਗਾ ਠੀਕ ਤੇ ਜੂ ਜੂ ਸਮਾਂ ਬੀਤਦਾ ਗਿਆ ਰਾਤੀ ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ ਨੇ ਸਾਲ ਦੇ ਬੱਚੇ ਦੀ ਇੱਕੇ 1.5 ਸਾਲ ਦੀ ਕੁੜੀ ਹੈ ਇੱਕ 22 ਸਾਲ ਦੀ ਕੁੜੀ ਹੈ ਜੀ ਬੜਾ ਕਿਤੇ ਦੋਨਾਂ ਦੇ ਨੂੰ ਨਹੀਂ ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੇ ਤੇ ਵੀ ਜ਼ਿਆਦਾ ਖਰਾਬ ਹੋ ਗਈ ਸਿਸਟਮ ਤੇ ਨਾਲ ਹੀ ਸਾਡੇ ਕੁੜੀ ਕੋਲ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੋਟੇ ਮੂੰਹ ਚੇਟ ਦੇ ਵਿੱਚ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ ਚਾਕਲੇਟ ਵਾਲੇ ਹੋ ਗਿਆ ਤੇ ਅਸੀਂ ਚਾਕਲੇਟ ਦੇ ਲੈਵਲ 'ਚ ਜਦੋਂ ਲੱਭੇ ਘਰੋਂ ਤੇ ਉਹਦੇ 'ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਦੀ ਸਾਰੀਆਂ ਠੀਕ ਹੈ ਐਕਸਪਾਇਰੀ ਡਾਟਾ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਸੀ ਡੀ ਐਮ ਸੀ ਹਸਪੀਟਲ ਸਰਕਾਰੀ ਚ ਤੁਹਾਡੇ ਕੋਲ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਹੈ ਸਾਡੇ ਕੋਲ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹਨਾਂ ਦੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ 'ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ ਐਸ ਜੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਸੀ 2 ਵਜੇ ਦਾ ਤੇ 2 ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਐਜਾ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ 250 ਆਈਟਮ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀ ਪਈਆਂ ਬੱਚੇ ਦੁੱਧ ਦੇ ਪੈਕੇਟ ਜਿਹੜੀ ਹੁਣ ਵੀ ਐਕਸਪਾਇਰੀ ਪਈ ਉਹਦੀ ਐਕਸਪਾਇਰੀ ਪਈਆਂ ਫ੍ਰਿਜ 'ਚ ਅਸੀਂ ਰੀਅਲ ਜੂਸ ਕੱਢੇ ਆ ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀਆਂ ਵਿੱਕਾ ਜੀ ਕੰਪਨੀ ਦੇ ਪੁੱਛੀਏ ਕੱਢੇ ਆ ਬਤ ਤਕਰੀਬਨ ਸਾਰਾ ਖਾਣ ਵਾਲਾ ਸਮਾਨ 90% ਸਮਾਨ ਜਿਹੜਾ ਖਾਣ ਪੀਣ ਦਾ ਇਹਨਾਂ ਕੋਲ ਐਕਸਪਾਇਰੀ ਡੇਟ ਦਾ ਪਿਆ ਹੈ ਇਹ ਆਪਣੀ ਸੇ ਸਾਡੀ ਸਿਹਤ ਨਾਲ ਇਹਨਾਂ ਕੋਲ ਦਲਤ ਕੰਮ ਕਰ ਰਹੇ ਨੇ ਹਾਲੀ ਇੱਕ ਕੇਸ ਜਿਹੜਾ ਇੰਡੀਆ ਬੈਕਰੀ ਵਾਲਾ ਉਹ ਨਿਬੜਣਾ ਨਹੀਂ ਹੈਗਾ ਜਿਹੜਾ ਨਾਲ ਹੀ ਦਲਤ ਕੰਨਾ ਛੱਡ ਗਈ ਹੈ ਇੱਕ ਕੇਸ ਦੂਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸੇਵਾ ਦਾ ਕੋਈ ਇਹਨਾਂ ਨੂੰ ਓਨੀ ਟੈਨਸ਼ਨ ਨਹੀਂ ਹੈ ਵੀ ਸਰ ਸਾਡੇ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਇਸੇ ਦਾ ਵਿਸ਼ਵਾਸ ਤੋਂ ਕੰਮ ਕਿਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰ ਹੀ ਹੋਇਆ ਜੀ ਅੱਛਾ ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਹੈ ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਹੈ ਰਿਪੋਰਟਾਂ ਦੀ ਦੋ ਦਿਨ ਬਾਅਦ ਆਣੀ ਹੈ ਹਸਪੀਟ हां हॉस्पिटल एडमिट डीएमसी जी ਤੇ ਉਹਦੀ ਰਿਪੋਰਟਾਂ ਸਾਡੇ ਕੋਲ ਸ਼ੋਮਵਾਰੀ ਜਾਂ ਸੰਡੇ ਨੂੰ ਮਿਲਨੀ ਹੈ ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟਾਂ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ ਕੀ ਮੰਗ ਕਰਦੇ ਅਸੀਂ ਤਾਂ ਮੰਗ ਕਰਦੇ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਹੈ ਇਹ ਬੰਦਾ ਲਾਪਰਵਾਹੀ ਕਰ ਰਿਹਾ ਹੈ ਸੇਲਪੁਹਾੜੀ ਦੀ ਟੀਮ ਆ ਜੇ ਉਹ ਤੇ ਮੌਜੂਦ ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈ ਕਿ ਹਰ 20 ਦਿਨ ਬਾਅਦ 15 ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਆ ਉਹ ਚੈੱਕ ਕਰੇ ਜਾਏ ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਨੇ ਉਹਨਾਂ ਦਾ ਫ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸੇਤ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਤੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਂਕਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅੱਛਾ ਉਹਦੇ ਤੇ ਵੀ ਡਬਲ ਲੈਵਲ ਹੈ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਜੋ ਕਾਰਵਾਈ ਇਹਨਾਂ ਦੀ ਅਸੀਂ ਜਾਨੀਏ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂਰਾ ਸਹਿ ਮੈਂ ਡਾਕਟਰ ਡਾਕਟਰ ਵਿਸ਼ੇ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸੋ ਇਹ ਨਰੇਨ ਆਟਾ ਚੱਕੀ ਤੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਂਟ ਸੰਨੋਪੁਰ ਸਪੋਰਟ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਸੀਂ ਤੇ ਕੀ ਚੀਜ਼ਾਂ ਬਨਾ ਪ੍ਰਾਮਤ ਕੀਤੀਆਂ ਨੇ ਤੁਸੀਂ ਕੁਝ ਸਾਡੇ ਕੋਲ ਕੁਝ ਐਟਮਾ ਐਕਸਪਾਇਰੀ ਐਟਮਾ ਮਿਲਿਆ ਨੇ ਉਹ ਅਸੀਂ ਉਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ ਤੇ ਉਹਨ ਕੀ ਕਾਰਵਾਈ ਕੀ ਕਰੋਗੇ ਨਾ ਐਸੇ ਸੈਂਪਲਿੰਗ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ